ਪੁਲਿਸ ਕਮਿਸ਼ਨਰ ਅੰਮ੍ਰਿਤਸਰ ਰਣਜੀਤ ਸਿੰਘ ਢਿੱਲੋ ਨੇ ਪ੍ਰੈਸ ਕਾਨਫਰੰਸ ਦੌਰਾਨ ਵੱਖ-ਵੱਖ ਮਾਮਲਿਆਂ ਦੇ ਬਾਰੇ ਵਿਸਤਾਰ ਨਾਲ ਦਿੱਤੀ ਜਾਣਕਾਰੀ। AV Punjab News ਦੀ ਖਾਸ ਰਿਪੋਰਟ।
ਉਹ ਵੈਰੀਫਾਈ ਕਰ ਰਹੇ ਮੈਂ ਇਹਦੀ ਤਾਂ ਪ੍ਰੈਸ ਆਈਡੀ ਹੈਗੀ ਆ, ਉਹ ਦੂਜਾ ਥੋੜ੍ਹਾ ਜਿਹਾ ਫਰਕ ਲੱਗਦਾ। ਫਿਰ ਤੁਹਾਡਾ ਕੋਈ ਨਹੀਂ, ਕੋਈ ਨਹੀਂ ਕਰਦਾ, ਮੈਂ ਪੀਸੀ ਕਰ ਰਿਹਾ, ਫਿਰ ਕਰਦਾ।
ਪਹਿਲੇ ਉੱਤੇ
ਕੱਲ ਥਾਣਾ ਕੰਟੋਨਮੈਂਟ ਦੇ ਵਿੱਚ ਇੱਕ ਲੇਡੀ ਦਾ ਮਰਡਰ ਹੋਇਆ ਸੀ। ਉਸ ਮਰਡਰ ਦੀ ਇਨਵੈਸਟੀਗੇਸ਼ਨ ਸਾਡੇ DSP Chheharta, SHO cantonment, ADCP Abhimanyu ਜੀ ਤੇ CIA ਤੇ ਹੋਰ ਸਾਰਿਆਂ ਨੇ ਰਲ ਕੇ, ਉਹ 9:30, 10 ਵਜੇ ਦੀ ਵਾਰਦਾਤ ਸੀ ਤੇ ਪੁਲਿਸ ਨੇ ਉਹਨੂੰ 24 ਘੰਟਿਆਂ ਦੇ ਵਿੱਚ ਵਿੱਚ ਉਹਨੂੰ ਟਰੇਸ ਕਰ ਲਿਆ। ਇਹ ਬਲਾਈਂਡ ਮਰਡਰ ਸੀ। ਪੁਲਿਸ ਨੇ ਆਪਣੇ ਟੈਕਨੀਕਲ ਸਾਧਨਾਂ ਰਾਹੀਂ, ਬਾਕੀ ਹੋਰ ਇਨਵੈਸਟੀਗੇਸ਼ਨ ਰਿਸੋਰਸਜ਼ ਰਾਹੀਂ ਇਹ ਕਰਕੇ ਅੱਜ ਇਸ ਵਿਅਕਤੀ ਨੂੰ ਹੁਸ਼ਿਆਰਪੁਰ ਤੋਂ ਗ੍ਰਿਫਤਾਰ ਕੀਤਾ। ਇਹ ਵਿਅਕਤੀ ਉਸ ਲੇਡੀ ਦੇ ਘਰ ਜਿਹਦਾ ਮਰਡਰ ਹੋਇਆ ਸੈਨੀਟਰੀ ਦਾ ਕੰਮ ਕਰਦਾ ਸੀ ਤੇ ਉਹਦੇ ਘਰ ਆਮ ਆਉਣ ਜਾਣ ਸੀ। ਹੁਣ ਉਸ ਤੋਂ ਬਾਅਦ ਇਸ ਵਿਅਕਤੀ ਦੇ ਖਿਲਾਫ ਇੱਕ ਮੁਕੱਦਮਾ ਦਰਜ ਸੀ, ਜਿਹਦੇ ਵਿੱਚ ਇਹ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਸੀ।
ਉਹ ਚੋਰੀ ਦਾ ਮੁਕੱਦਮਾ ਸੀ। 5 ਅਗਸਤ ਨੂੰ ਉੱਥੋਂ ਬੇਲ ਆਊਟ ਹੋ ਕੇ ਆਇਆ ਸੀ। ਉਸ ਬੇਲ ਆਊਟ ਆਉਣ ਤੋਂ ਬਾਅਦ ਇਹਨੇ ਕੱਲ੍ਹ ਉਸ ਤਾਕ ਦੇ ਵਿੱਚ ਵੀ ਜਦੋਂ ਉਹਦਾ ਹਸਬੈਂਡ ਤੇ ਉਹਦੀ ਬੇਟੀ ਆ ਉਹਨੂੰ ਬਾਹਰ ਜਾਣਗੇ, ਉਹਦੇ ਘਰੇ ਇਹਨੇ ਐਂਟਰ ਕੀਤਾ, ਕਿਉਂਕਿ ਉਹ ਪਹਿਲਾਂ ਹੀ ਇਹਨੂੰ ਜਾਣਦੀ ਸੀ। ਉਹਨੇ ਇਹਦਾ ਦਰਵਾਜ਼ਾ ਖੋਲ੍ਹ ਦਿੱਤਾ ਤੇ ਉੱਥੇ ਕਿਸੇ ਗੱਲ ਤੋਂ ਇਹਨਾਂ ਦਾ ਆਪਸੀ ਤਕਰਾਰ ਹੋਇਆ। ਉਸ ਤਕਰਾਰ ਦੇ ਵਿੱਚ ਇਹਨੇ ਕਿਚਨ ਦੇ ਵਿੱਚੋਂ ਚਾਕੂ ਚੱਕ ਕੇ ਉਸ ਔਰਤ ਦੇ ਜਿਹੜੇ ਗਲ 'ਤੇ ਵਾਰ ਕਰਕੇ ਉਹਦਾ ਮਰਡਰ ਕਰਤਾ। ਸਾਡੀ ਪੁਲਿਸ ਟੀਮ ਨੇ ਦਿਨ ਰਾਤ ਇੱਕ ਕਰਕੇ 24 ਆਵਰਸ ਦੇ ਵਿੱਚ ਵਿੱਚ ਇਸ ਬਲਾਈਂਡ ਮਰਡਰ ਨੂੰ ਸੁਲਝਾ ਕੇ ਤੇ ਹੁਸ਼ਿਆਰਪੁਰ ਤੋਂ ਜਾ ਕੇ ਅਰਲੀ ਮਾਰਨਿੰਗ ਉਸ ਅਕਿਊਜ਼ਡ ਨੂੰ ਅਰੈਸਟ ਕਰ ਲਿਆ। ਇਹਦੀ ਜਿਹੜੀ ਫਰਦਰ ਡਿਟੇਲਸ ਆ, ਉਹ ਇਨਵੈਸਟੀਗੇਸ਼ਨ ਜਾਰੀ ਆ ਤੇ ਉਹ ਅਸੀਂ ਤੁਹਾਡੇ ਨਾਲ ਜੇ ਲੋੜ ਹੋਊ ਬਾਅਦ ਸ਼ੇਅਰ ਕਰ ਸਕਦੇ ਹਾਂ।
ਸਰ, ਇਹ ਮਰਡਰ ਕਰਨੇ ਗਿਆ ਸੀ ਜਾਂ ਫਿਰ ਇਹਦੀ ਕੋਈ ਹੋਰ ਮਨਸ਼ਾ ਸੀ?
ਸਰ, ਕਾਰਨ ਕੀ ਸੀਗਾ ਮਰਡਰ ਦਾ?
ਇਹ ਵਾਕਫਕਾਰ ਸੀ। ਵਾਕਫਕਾਰ ਹੋਣ ਕਰਕੇ ਹੋ ਸਕਦਾ ਇਹ ਮੋਟਿਵ ਆ ਜਿਹੜਾ ਅਸੀਂ it is yet to be cleared, ਇਹ ਕਨਫਰਮ ਨਹੀਂ ਹੋ ਸਕਦਾ। ਇਹਨੇ ਉਸ 'ਤੇ ਕਿਸੇ ਮਾੜੀ ਨਿਗਾਹ ਨਾਲ ਕੋਈ ਅਟੈਂਪਟ ਕੀਤਾ ਹੋਵੇ ਜਾਂ ਉਹਨੇ ਰਜਿਸਟ ਕੀਤਾ ਹੋਵੇ ਜਾਂ ਕੋਈ ਹੋਰ ਕਾਰਨ ਆ। ਇਹ ਸਾਰੀਆਂ ਚੀਜ਼ਾਂ ਅਸੀਂ ਵੈਰੀਫਾਈ ਕਰ ਰਹੇ ਹਾਂ। ਆਫਟਰ ਕੰਪਲੀਟ ਇਨਵੈਸਟੀਗੇਸ਼ਨ ਹੀ ਇਹਦਾ ਜਿਹੜਾ ਪ੍ਰੋਪਰ ਮੋਟਿਵ ਆ, ਜਿਹੜਾ ਕੀ ਮੋਟਿਵ ਸੀਗਾ। ਪਰ ਇਸ ਬੰਦੇ ਦਾ ਕਿਰਦਾਰ ਆ ਜਿਹੜਾ, ਇਹ ਤਿੰਨ ਚਾਰ ਲੇਡੀਜ਼ ਨਾਲ ਲਿਵ ਇਨ ਰਿਲੇਸ਼ਨ ਦੇ ਵਿੱਚ ਆ, ਕੋਈ ਚੰਡੀਗੜ੍ਹ ਆ, ਕੋਈ ਇੱਥੇ ਆ। ਸੋ ਇਹਦਾ ਜਿਹੜਾ ਕਰੈਕਟਰ ਹੈਗਾ ਜਿਹੜਾ, ਉਹ ਵੂਮਨਾਈਜ਼ਰ ਟਾਈਪ ਵਾਲਾ ਹੈਗਾ। ਇਹਨੇ ਹੁਣ ਇਹ ਮਰਡਰ ਕਿਸ ਮਕਸਦ ਨਾਲ ਕੀਤਾ, ਇਹ ਐਗਜ਼ੈਕਟ ਇਨਵੈਸਟੀਗੇਸ਼ਨ ਜਦੋਂ ਕਲੀਅਰ ਹੋਵੇਗੀ, ਉਦੋਂ ਬਾਅਦ ਅਸੀਂ ਤੁਹਾਨੂੰ ਕੰਕਰੀਟ ਡਿਟੇਲ ਦੇ
ਸਰ, ਇਹਦੇ ਘਰ ਕਰਕੇ ਗਿਆ ਸੀ ਸੈਨੇਟਰੀ ਦਾ ਲਾਸਟ ਜਿਹੜਾ ਇਹਨਾਂ ਦੇ ਸੰਪਰਕ 'ਚ ਕਦੋਂ ਆਇਆ ਸੀ ਇਹਨਾਂ ਦੇ ਪਰਿਵਾਰ ਤੇ ਉਹਨਾਂ ਦੇ ਹਸਬੰਡ ਨੇ ਦੱਸੇ?
ਉਹ 7-8 ਸਾਲ ਤੋਂ ਇਹਨਾਂ ਦਾ ਵਾਕਫਕਾਰ ਸੀਗਾ। 7-8 ਸਾਲ ਤੋਂ ਹੀ ਜਦੋਂ ਇਹਦਾ ਹਸਬੈਂਡ ਆਪਣੀ ਬੇਟੀ ਨੂੰ ਹਸਪੀਟਲ ਆਪਣੇ ਸਕੂਲ ਛੱਡਣ ਜਾਇਆ ਸੀ, ਉਹ ਤੋਂ ਬਾਅਦ ਇਹਨੇ ਮੂੰਹ ਬੰਦ ਕਰਕੇ ਬਾਹਰ ਨੂੰ ਦੇਖ ਰਿਹਾ ਸੀਗਾ। ਉਹ ਜਦੋਂ ਬਾਹਰ ਨਿਕਲਿਆ, ਇਹ ਗਲੀ ਤੋਂ ਅੱਗੇ ਨਿਕਲ ਗਿਆ। ਜਦੋਂ ਉਹ ਚਲਿਆ ਗਿਆ ਤਾਂ ਇਹਨੇ ਮੌਕਾ ਤਾਕ ਕੇ ਦਰਵਾਜ਼ਾ ਖੜਕਾਇਆ। ਉਹਨੇ ਇਹਨੂੰ ਪੁਰਾਣੀ ਵਾਕਫੀਅਤ ਹੋਣ ਦੇ ਨਾਂ 'ਤੇ ਦਰਵਾਜ਼ਾ ਖੋਲ੍ਹਿਆ ਤੇ ਇਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਰਹਿਣ ਵਾਲਾ ਕਿੱਥੋਂ ਦਾ ਸਰ ਇਹ?
ਇਹ ਆਪਣੇ ਰਾਜਾ ਸੰਸੀ ਦਾ, ਰਾਜਾ ਸੰਸੀ ਅੰਮ੍ਰਿਤਸਰ।
ਫੈਮਿਲੀ ਬੈਕਗ੍ਰਾਉਂਡ ਸਰ ਕੀ ਹੈ?
ਹੈ ਜੀ।
ਇਹਦੀ ਫੈਮਿਲੀ
ਇਹਦਾ ਨਾਮ ਵਿੱਕੀ ਹੈ, ਪੁੱਤਰ ਕਸ਼ਮੀਰ ਸਿੰਘ, ਵਾਸੀ ਰਾਜਾ ਸੰਸੀ, ਅੰਮ੍ਰਿਤਸਰ ਦਿਹਾਤੀ ਦੇ ਵਿੱਚ ਪੈਂਦਾ। ਇਹ 7-8 ਪਾਸ ਆ, 28 ਕੁ ਸਾਲ ਦੀ ਉਮਰ ਆ ਤੇ ਸੈਂਟਰੀ ਦਾ ਕੰਮ ਕਰਦਾ।
ਸਰ, ਇਹਦੇ ਨਾਲ ਜਿਹੜਾ ਲੜਾਈ ਝਗੜਾ ਹੋਇਆ ਤੇ ਜਾਂਦੇ ਦੇ ਚਾਕੂ ਚੁੱਕੇ, ਪਹਿਲੇ ਕੋਈ ਗੱਲਬਾਤ ਹੋਈ ਹੋਏਗੀ ਇਹਨਾਂ ਦੀ ਆਪਸ?
ਅਸੀਂ ਜੀ ਕੱਲ੍ਹ ਦੇ ਲੱਗੇ, ਪਹਿਲਾਂ ਤਾਂ ਸ਼ਾਮ ਤੱਕ ਇਹਨੂੰ ਰਾਤ ਨੂੰ 10-11 ਵਜੇ ਤੱਕ ਆਇਡੈਂਟੀਫਾਈ ਕੀਤਾ। ਆਇਡੈਂਟੀਫਾਈ ਕਰਨ ਤੋਂ ਬਾਅਦ ਫਿਰ ਸਵੇਰੇ ਮਾਰਨਿੰਗ ਲੈ ਕੇ ਆਏ ਆ। ਸਾਰੀਆਂ ਡਿਟੇਲਸ ਅਸੀਂ ਵਰਕਆਊਟ ਕਰਨੀਆਂ।
ਹੁਸ਼ਿਆਰਪੁਰ ਸਰ ਕਿੱਥੇ ਸੀਗਾ ਇਹ? ਕਿਸੇ ਦੇ ਹਾਈਡ ਆਊਟ ਤੇ ਸੀ?
ਹੁਸ਼ਿਆਰਪੁਰ ਦੇ ਨਾਨਕੇ ਸੀ। ਇਹਦੇ ਨਾਨਕਿਆਂ ਕੋਲੋਂ ਉੱਥੋਂ ਇਹ ਘਰ ਤੋਂ ਤੁਰਦਾ ਫਿਰਦਾ ਸੀ। ਉੱਥੇ ਸਾਡੀਆਂ ਟੀਮਾਂ ਪਹੁੰਚ ਗਈਆਂ ਸੀਗੀਆਂ। ਪਹੁੰਚ ਕੇ ਉਸ ਹਿਸਾਬ ਨਾਲ ਅਸੀਂ ਇਹਨੂੰ ਉੱਥੋਂ ਲੈ ਕੇ ਆਏ।
ਕੋਈ ਇਸ ਤਰ੍ਹਾਂ ਦੀ ਗੱਲ ਆਈ ਕਿ ਜਿਸ ਤਰ੍ਹਾਂ ਜੇਲ੍ਹ 'ਚ ਗਿਆ ਸੀ ਤੇ ਘਰਦਿਆਂ ਨੂੰ ਕੱਢ ਦਿੱਤਾ ਹੋਵੇ, ਕੋਈ ਇਸ ਤਰ੍ਹਾਂ ਦੀ ਗੱਲ, ਬਦਨਾਮੀ ਕੀਤੀ ਹੋਵੇ ਜੀ?
ਨਹੀਂ, ਐਜ਼ ਆਫ now ਇਹਦੇ ਦੱਸਣ ਤੇ ਇਹ ਆ, ਇਹ ਇਹਦੇ ਜੇਲ੍ਹ 'ਚ ਜਾਣ ਕਰਕੇ ਉਸ ਲੇਡੀ ਵੱਲੋਂ ਵੀ ਤੂੰ ਕ੍ਰਿਮੀਨਲ ਬੰਦਾ, ਤੂੰ ਮਾੜਾ ਬੰਦਾ, ਇਸ ਗੱਲੋਂ ਉਹਨੇ ਇਹਨੂੰ ਕਿਸੇ ਕਾਰਨ ਕਰਕੇ, ਹੋ ਸਕਦਾ ਇੱਕ ਪੋਸੀਬਿਲਿਟੀ ਆ, ਉਹਨੇ ਕਿਸੇ ਕਾਰਨ ਕਰਕੇ ਇਹਨੂੰ ਪਰੇ ਕਰਨਾ ਚਾਹਿਆ ਹੋਵੇ ਵੀ ਤੂੰ ਇੱਥੇ ਮੇਰੇ ਘਰ 'ਚ ਆਵੇਂਗਾ ਜਾਂ ਇੱਥੇ ਆਵੇਂਗਾ, ਸਮਥਿੰਗ ਲਾਈਕ that. But ਇਹ ਨਥਿੰਗ is concrete. ਇਹ ਵੈਰੀਫਿਕੇਸ਼ਨਾਂ ਸਾਡੀਆਂ ਜਾਰੀ ਆ, ਇਹ ਕਿਆਸ ਰਾਈਆਂ ਨੇ, ਇਹਦੀ ਇੰਟਰੋਗੇਸ਼ਨ ਦੇ ਵਿੱਚ ਸਾਰੀ ਗੱਲ ਕਲੀਅਰ ਹੋਏਗੀ।
ਸਰ, ਚੋਰੀ ਚੋਰੀ ਹੋਈ, ਚੋਰੀ ਚੋਰੀ ਹੋਈ।
ਸਰ, ਇਹ ਦੋ ਹੀ ਕਾਰਨ ਹੋ ਸਕਦੇ ਜੀ, ਜਾਂ ਤੇ ਲੁੱਟ ਦੇ ਮਕਸਦ ਨਾਲ ਗਿਆ ਜਾਂ ਕੋਈ ਰਿਲੇਸ਼ਨਸ਼ਿਪ ਦੀ ਗੱਲ ਹੈਗੀ ਹੈ। ਉਹ ਤੀਸਰਾ ਕਾਰਨ ਤੇ ਸਾਹਮਣੇ ਆ ਨਹੀਂ ਰਿਹਾ ਜੀ।
ਤੁਹਾਡੀਆਂ ਗੱਲਾਂ ਠੀਕ ਆ, ਬਟ ਜਿੰਨਾ ਚਿਰ ਅਸੀਂ ਪ੍ਰੋਫੈਸ਼ਨਲ ਬੰਦੇ ਆ, ਜਿੰਨਾ ਚਿਰ ਅਸੀਂ ਕੰਕਰੀਟ ਉਸ ਗੱਲ ਨੂੰ ਵੈਰੀਫਾਈ ਨਹੀਂ ਕਰ ਲੈਂਦੇ, ਅਸੀਂ ਕੱਚੀ ਗੱਲ ਤੁਹਾਨੂੰ ਸ਼ੇਅਰ ਨਹੀਂ ਕਰ ਸਕਦੇ।
ਸਰ, ਇਹ ਚੋਰੀ ਹੋਈ ਹੈ ਜਿੱਦਾਂ ਕਿਹਾ ਜਾ ਰਿਹਾ ਸੀ ਕਿ ਮੋਬਾਈਲ ਵੀ ਚੁੱਕਿਆ ਗਿਆ, ਐਕਟਿਵਾ ਵੀ ਚੁੱਕਿਆ ਗਿਆ, ਇੱਦਾਂ ਦੀ ਗੱਲ ਸਾਹਮਣੇ ਆਈ ਹੈ।
ਦੀ ਗ੍ਰਿਫਤਾਰੀ ਹੋਈ ਆ, ਹੋਰ ਜਿਹੜੇ ਤਿੰਨ ਨਾਮਜ਼ਦ ਕੀਤੇ ਨੇ, ਕਿੰਨੇ ਉਸ ਅਪਡੇਟ ਕੀ ਹੈ ਸਰ ਐਸਜੀਪੀਸੀ ਕਤਲ ਮਾਮਲੇ ਦੇ ਵਿੱਚ?
ਕਾਹਦੇ? ਉਹਦੇ 'ਚ ਜਿਹੜਾ ਮੁੱਖ ਦੋਸ਼ੀ ਆ ਉਹ ਗ੍ਰਿਫਤਾਰ ਹੋ ਗਿਆ। ਦੋ ਇੱਕ ਜਾਂ ਐਗਜ਼ੈਕਟ ਮੈਨੂੰ ਇਸ ਵੇਲੇ ਯਾਦ ਨਹੀਂ, ਇੱਕ ਜਾਂ ਦੋ ਬੰਦੇ ਪਹਿਲਾਂ ਅਰੈਸਟ ਹੋ ਗਏ ਸੀ। ਜਿਹੜਾ ਮੁੱਖ ਦੋਸ਼ੀ ਸੀਗਾ, ਜਿਹਨੇ ਕਿਰਪਾਨ ਮਾਰੀ ਸੀ, ਉਹ ਅਰੈਸਟ ਹੋ ਗਿਆ। ਬਾਕੀਆਂ ਦਾ ਰੋਲ ਆ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ।
ਚਾਰ ਅਰੈਸਟ ਹੋ ਗਏ।
ਟੋਟਲ ਚਾਰ ਬੰਦੇ ਅਰੈਸਟ ਹੋ ਗਏ ਆ। ਜਿਹੜਾ ਮੇਨ ਮੇਨ ਵਿਅਕਤੀ ਆ ਉਹ ਵੀ ਅਰੈਸਟ ਹੋ ਗਿਆ।
ਸਰ, ਜਿਹੜਾ NRI ਦੇ ਵਿੱਚ ਮਾਮਲੇ 'ਚ ਜਿਹੜਾ ਹਥਿਆਰ ਵਰਤੇ ਗਏ ਆ, ਉਹ ਨਜਾਇਜ਼ ਸੀ, ਜਾਇਜ਼ ਸੀ ਕਿ ਉਹ ਜਿਹੜਾ ਚੱਲੇ ਨਹੀਂ, ਜਿਸ ਤਰ੍ਹਾਂ ਦੇਖਿਆ ਜਾ ਰਿਹਾ CCTV 'ਚ ਵੀ ਇੱਕਦਮ ਉਧਰ ਉਹਦੀ ਅੜ ਗਈ, ਕੀ ਹੋਇਆ ਕੀ ਸੀ?
ਉਹ ਦੇਸੀ 32 ਬੋਰ ਪਿਸਤੌਲ ਸੀ ਤੇ ਉਹਦੇ ਨਾਲ ਉਹਨੇ ਅਟੈਕ ਕੀਤਾ।
ਬੇਸਿਕਲੀ ਮਾਰਨ ਦੀ ਮਨਸ਼ਾ ਸੀ ਜੀ, ਕਿਉਂਕਿ ਅੰਦਰੋਂ ਗਨ ਪੁਆਇੰਟ ਤੈਨੂੰ ਲੈ ਕੇ ਆਏ, ਬੰਧਕ ਬਣਾ ਕੇ ਅੰਦਰ ਲਿਆਂਦਾ ਉਹਨੂੰ ਤਰ੍ਹਾਂ।
ਉਹਨਾਂ ਨੇ ਜੋ ਸਾਨੂੰ ਐਜ਼ ਆਫ now ਸਾਨੂੰ ਨਜ਼ਰ ਆ ਰਿਹਾ, ਉਹਨਾਂ ਨੇ ਬਾਹਰ ਓਪਨ ਦੇ ਵਿੱਚ ਕ੍ਰਾਈਮ ਨੂੰ ਅੰਜਾਮ ਦੇਣ ਦੀ ਥਾਂ ਤੇ ਉਹਨੂੰ ਕਿਸੇ ਨਾ ਕਿਸੇ ਬਹਾਨੇ ਆਪਣਾ ਇਨਸਾਈਡ ਚਲੇ ਗਏ, ਸੋ that ਬਾਹਰ ਆਸੇ-ਪਾਸੇ ਲੋਕਾਂ ਦੇ ਘਰ ਨੇ, ਕੋਈ ਹੋਰ ਨੇ, ਸਾਰਾ ਦੇਖੂਗਾ, ਕੋਈ ਖੜਕਾ ਹੋਵੇਗਾ। ਉਸ ਕ੍ਰਾਈਮ ਨੂੰ ਅੰਜਾਮ ਦੇਣ ਦੀ ਮਕਸਦ ਦੇ ਨਾਲ ਜੋ ਸਾਨੂੰ ਜਾਪਦਾ, ਉਹਨੂੰ ਗੱਲਾਂ ਚਲਾ ਕੇ ਥੋੜ੍ਹਾ ਜਿਹਾ ਅੰਦਰ ਲੈ ਕੇ ਗਏ ਨੇ।
ਠੀਕ ਹੈ।
Thank you.
Sir, ਕੱਲ ਅਨਅਕਾਊਂਟਡ ਕੈਸ਼
ਕਿੰਨਾ? ਉਹ ਸਾਨੂੰ ਸ਼ੱਕ ਦੇ ਆਧਾਰ 'ਤੇ ਮਿਲੀ ਸੂਚਨਾ 'ਤੇ ਉਹ 69 ਲੱਖ ਰੁਪਇਆ ਕੈਸ਼ ਜਿਹੜਾ ਰਿਕਵਰ ਹੋਇਆ, ਉਹ ਅਸੀਂ ਬੈਂਕ ਮੈਨੇਜਰਸ ਦੀ ਹੈਲਪ ਦੇ ਨਾਲ ਉਹਨੂੰ ਪਲੱਸ ਇਨਕਮ ਟੈਕਸ ਅਧਿਕਾਰੀਆਂ ਦੀ ਹੈਲਪ ਦੇ ਨਾਲ ਉਹਨੂੰ ਕਬਜ਼ੇ 'ਚ ਲੈ ਕੇ ਉਹਦੀ ਜਿਹੜੀ ਆ ਇਨਵੈਸਟੀਗੇਸ਼ਨ ਕਰ ਰਹੇ ਹਾਂ। ਉਸ ਇਨਵੈਸਟੀਗੇਸ਼ਨ ਦਾ ਜਿਹੜੇ ਪਾਸੇ ਵੀ ਜਿਸ ਤਰ੍ਹਾਂ ਦਾ ਉਹਦਾ ਹੋਵੇਗਾ, ਉਸ ਪਾਸੇ ਨੂੰ ਉਹਨੂੰ ਅਸੀਂ ਕਾਊਂਟ ਫਾਰ ਕਰਕੇ।
ਸਰ, ਮਸਲਾ ਦੱਸ ਦਿਓ ਕੀ ਸੀ ਸਰ?
ਮਸਲਾ ਤਾਂ ਇੱਕ ਸ਼ੱਕ ਸੀ ਵੀ ਉਹਦੇ 'ਚ ਸ਼ਰਾਬ ਦੀਆਂ ਜਿਹੜੀਆਂ ਹੈਗੀਆਂ ਨੇ ਕੋਈ ਬੋਟਲਸ ਹੈਗੀਆਂ ਉਸ ਗੱਡੀ ਦੇ ਵਿੱਚ ਜਾ ਰਹੀਆਂ ਨੇ। ਠੇਕੇਦਾਰਾਂ ਨੂੰ ਸ਼ੱਕ ਪਿਆ ਸੀ, ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ, ਪਰੰਤੂ ਜਦੋਂ ਉਹਨੂੰ ਰੋਕ ਕੇ ਚੈੱਕ ਕੀਤਾ ਤਾਂ ਉਹਦੇ 'ਚ ਸ਼ਰਾਬ ਨਹੀਂ ਸੀ, ਉਹਦੇ 'ਚ 69 ਲੱਖ ਰੁਪਏ ਦਾ ਕੈਸ਼ ਸੀਗਾ, ਜਿਹੜਾ ਕਾਊਂਟ ਕਰਕੇ ਅਸੀਂ ਜਮ੍ਹਾਂ ਕਰਾ ਤਾ ਅਤੇ ਉਹਦੀ ਇਨਵੈਸਟੀਗੇਸ਼ਨ 'ਚ ਜੋ ਵੀ ਸਾਹਮਣੇ ਆਵੇਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਸਰ, ਇਸ ਮਾਮਲੇ ਸੀਨੀਅਰ ਅਫੀਸ਼ੀਅਲਸ ਵੀ ਆ ਰਹੇ ਨੇ ਕੋਈ, ਜਿਵੇਂ ਡੋਗੀ ਸਾਹਿਬ ਦਾ ਕਹਿ ਰਹੇ ਸੀਗੇ ਕਿ ਉਹਨਾਂ ਨੇ ਮੌਕੇ ਤੇ ਆ ਰਹੇ ਨੇ ਕੋਈ ਇਸ ਸੰਬੰਧੀ NRI ਵਾਲੇ ਕੇਸ 'ਚ?
ਉਹ ਮੈਂ ਚੈੱਕ ਕਰ ਲੂੰਗਾ। ਮੈਨੂੰ ਉਹਨਾਂ ਨੇ ਮਜੀਠਾ ਰੋਡ ਥਾਣਾ ਮਜੀਠਾ ਰੋਡ ਦੇ ਵਿੱਚ ਇੱਕ ਚਰਚ ਸੀ, ਉਸ ਚਰਚ 'ਚ ਬੇਅਦਬੀ ਦੀ ਵਾਰਦਾਤ ਹੋਈ ਸੀ, ਜਿਹਦੇ ਵਿੱਚ ਇੱਕ ਲੇਡੀ ਨੇ ਚਰਚ ਦੇ ਇੰਟੀਰੀਅਰ ਜਿਹੜੀ ਹੈਗੀ ਆ ਉਹਨਾਂ ਦਾ ਏਰੀਆ, ਉਹਦੇ ਵਿੱਚੋਂ ਉਹਨਾਂ ਦਾ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ ਸੀਗੀਆਂ ਉਹ ਚੋਰੀ ਕਰਕੇ ਲੈ ਗਈ ਸੀ। ਇੱਕ ਸਪਰਿੰਕਲਰ ਸੀਗਾ, ਇੱਕ ਪਾਇਸ ਸੀਗਾ ਅਤੇ ਇੱਕ ਕ੍ਰੋਸ ਸੀਗਾ। ਇਹ ਬਹੁਤ ਉਹਨਾਂ ਦੇ ਧਾਰਮਿਕ ਚਿੰਨ੍ਹ ਨੇ ਅਤੇ ਬੜੇ ਕਮਿਟਡ ਓਨਲੀ ਜਿਹੜੇ ਬੈਪਟਾਈਜ਼ਡ ਬੰਦੇ ਆ, ਇਹ ਉਹਨਾਂ ਨੂੰ ਦੇਣ ਦੇ ਲਈ ਉੱਥੇ ਪ੍ਰਸ਼ਾਦ ਰੱਖਿਆ ਜਾਂਦਾ ਉਹਨਾਂ ਦਾ। ਉਹ ਉੱਥੇ ਆਮ ਬੰਦੇ ਦੀ ਐਂਟਰੀ ਨਹੀਂ ਹੁੰਦੀ। ਉਹ ਲੇਡੀ ਇੱਕ ਕੱਲ੍ਹ 9-10 ਵਜੇ ਉੱਥੇ ਐਂਟਰ ਕਰਕੇ ਉਹ ਸਾਰਾ ਕੁਛ ਉੱਥੋਂ ਇਹ ਚੋਰੀ ਕਰਕੇ ਲੈ ਗਈ ਸੀ। ਉਹ ਵੀ ਪੁਲਿਸ ਨੇ CCTV ਦੀ ਮਦਦ ਦੇ ਨਾਲ ਇੱਥੋਂ ਉਹਦੀ ਪੜਤਾਲ ਕੀਤੀ ਅਤੇ ਉਹ ਫਤਿਹਗੜ੍ਹ ਚੂੜੀਆਂ ਉੱਥੋਂ ਉਹ ਲੇਡੀ ਨੂੰ ਜਾ ਕੇ ਅਰੈਸਟ ਕੀਤਾ ਅਤੇ ਜਿਹੜਾ ਵੀ ਚੋਰੀ ਹੋਇਆ ਸਮਾਨ ਸੀਗਾ ਉਹ ਰਿਕਵਰ ਕੀਤਾ। ਜਿਹੜਾ ਕ੍ਰਿਸਚੀਅਨ ਭਾਈਚਾਰਾ, ਬਿਸ਼ਪ ਸਾਹਿਬ ਆ, ਉਹ ਵੀ ਆਏ ਸੀ। ਦੇ ਵਰ ਵੈਰੀ ਐਪਰੀਸ਼ੀਏਟਿਵ ਵੀ ਪੁਲਿਸ ਨੇ ਸਾਡਾ ਜਿਹੜਾ ਇਹ ਬੇਅਦਬੀ ਦਾ ਕੇਸ ਸੀ ਬਹੁਤ ਜਲਦੀ ਟਰੇਸ ਹੋ ਗਿਆ ਅਤੇ ਇਸ ਤਰੀਕੇ ਨਾਲ ਜਿਹੜੀਆਂ ਉਹ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ, ਉਹਨਾਂ ਦਾ ਕੁਛ ਹੱਦ ਤੱਕ ਆ ਜਿਹੜੀ ਉਹ ਭਰਪਾਈ ਹੋ ਗਈ ਆ। ਇਹ ਔਰਤ ਗੁਰਦਾਸਪੁਰ ਦੀ ਰਹਿਣ ਵਾਲੀ ਆ। ਇਹ ਓਮਾਨ ਦੇ ਵਿੱਚ ਰਹਿੰਦੀ ਸੀ। ਓਮਾਨ ਦੀ ਇਹ NRI, ਉੱਥੋਂ ਦੀ ਰੈਜ਼ੀਡੈਂਟ ਬਣੀ ਹੋਈ ਆ। ਉੱਥੋਂ ਦਾ ਇਹਦਾ ਪਾਸਪੋਰਟ ਆ, ਉੱਥੋਂ ਦੀ ID card ਆ। ਪਰ ਜ਼ਾਹਰਾ ਤੌਰ 'ਤੇ ਇਨੀਸ਼ੀਅਲੀ ਹਾਲੇ ਕੋਈ ਸਾਨੂੰ ਅਜਿਹੀ ਨਹੀਂ ਗੱਲ ਕਿ ਇਹਨੇ ਜਾਣਬੁੱਝ ਕੇ ਕੀਤੀ ਹੋਵੇ। ਇਨੀਸ਼ੀਅਲੀ ਇਹ ਦੇਖਣ 'ਚ ਜਾਪਦਾ ਮੋਟੇ ਤੌਰ 'ਤੇ ਵੀ ਸ਼ਾਇਦ ਇਹ ਮੈਂਟਲੀ ਡਿਸਟਰਬ ਸੀ। ਫਤਿਹਗੜ੍ਹ ਚੂੜੀਆਂ ਤੋਂ ਬੱਸ 'ਤੇ ਆਈ ਸੀ, ਬੱਸ ਤੋਂ ਹੀ ਵਾਪਸ ਗਈ ਸੀ। ਸਾਡੀ ਟੀਮ ਜਿਹਦੇ 'ਚ ਸਾਰੇ ਜਿਹੜੇ SHO Majitha, ACP Maninder Singh ਅਤੇ ADCP Abhimanyu Rana ji, CIA staff, ਇਹਨਾਂ ਨੇ ਵੀ ਅਣਥੱਕ ਮਿਹਨਤ ਕਰਕੇ ਉਹ ਸਾਰੀ ਫੁਟੇਜ ਨੂੰ ਖੰਗੋਲਦੇ ਹੋਏ ਕੰਡਕਟਰਾਂ ਤੱਕ ਪਹੁੰਚ ਕਰਕੇ, ਕੰਡਕਟਰਾਂ ਤੋਂ ਵੀ ਪੁੱਛ ਕੇ ਵੀ ਇੱਦਾਂ ਦੀ ਕੋਈ ਲੇਡੀ ਤੁਹਾਡੀ ਬੱਸ 'ਚ ਆਈ ਆ, ਫਿਰ ਉੱਥੋਂ ਮੌਕੇ ਤੋਂ ਜਾ ਕੇ, ਜਿੱਥੋਂ ਹਾਲਾਂਕਿ ਰਿਹਾਇਸ਼ੀ ਗੁਰਦਾਸਪੁਰ ਦੀ ਸੀ, ਫਰਦੀ ਫਤਿਹਗੜ੍ਹ ਚੂੜੀਆਂ ਸੀ, ਉੱਥੋਂ ਇਹ ਵੀ 24 ਘੰਟੇ ਦੇ ਵਿੱਚ ਜਿਹੜਾ ਇੱਕ ਚਰਚ ਨੂੰ ਜਿਹੜਾ ਬੇਅਦਬੀ ਦਾ ਮਸਲਾ ਸੀਗਾ, ਉਹ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਸੋਲਵ ਕਰਕੇ ਅਤੇ ਉਹ ਇੱਕ ਕਾਮਯਾਬੀ ਹਾਸਲ ਕੀਤੀ।
ਤਾਂ ਸਰ, ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਮੈਂਟਲੀ ਅਪਸੈਟ ਹੈ ਤੇ ਇਹਦੇ ਵੱਲੋਂ ਚਰਚ ਦੇ ਵਿੱਚ ਜਾ ਕੇ ਬੇਅਦਬੀ ਕੀਤੀ ਗਈ ਆ, ਹੋਰ ਕਿਤੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਗਿਆ ਜੀ ਇਹਦੇ ਵੱਲੋਂ?
ਇਹ ਜਾਪਦੀ ਗਿਆ, ਮੈਂ ਵੈਰੀਫਾਈ, ਮੈਂ ਕਨਫਰਮ ਨਹੀਂ ਕਰ ਰਿਹਾ। ਮੈਂ ਕਿਹਾ ਜਾਪਦੀ ਹੈ, ਉਹ ਅਗਾਂਹ ਇਨਵੈਸਟੀਗੇਸ਼ਨ ਦਾ ਪਾਰਟ ਆ। ਇਹ ਵੀ ਅਸੀਂ ਦੋਨੇ ਕ੍ਰਾਈਮ ਹੀ ਬਹੁਤ ਸ਼ਾਰਟ ਨੋਟਿਸ 'ਤੇ ਫੜੇ ਨੇ। ਇਹਨਾਂ ਦੀ ਰਿਮਾਂਡ ਲਵਾਂਗੇ, ਇਹਨਾਂ ਦੀ ਇੰਟਰੋਗੇਸ਼ਨ 'ਤੇ ਸਾਰੇ ਜੇ ਕੋਈ ਹੋਰ ਕੋਈ ਇਹਨਾਂ ਦੀ ਮਨਸ਼ਾ ਹੋਈ, ਉਹ ਸਾਰੀ ਚੀਜ਼ ਆ ਜਿਹੜੀ ਚੈੱਕ ਕੀਤੀ ਜਾਵੇਗੀ, ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਸਰ, ਸਵੇਰੇ ਜਿਹੜਾ NRI ਨੂੰ ਗੋਲੀਆਂ ਮਾਰੀਆਂ ਘਰ ਵੜ ਕੇ, ਉਹਦੇ ਚ ਕੁਝ ਸਾਹਮਣੇ ਆਇਆ ਜੀ?
ਜਿਹੜਾ ਸਵੇਰੇ ਹੋਇਆ, ਅਮਰੀਕਾ ਰਹਿੰਦਾ ਸੀ, ਉਹਦਾ ਸਾਰਾ ਪਰਿਵਾਰ ਵੀ ਅਮਰੀਕਾ ਰਹਿੰਦਾ, ਉਹਦੀ ਮਾਤਾ ਤੇ ਉਹਦੀ ਵਾਈਫ ਜਿਹੜੀ ਜਿਹਦੇ ਨਾਲ ਉਹਦਾ 1 ਸਾਲ ਹੋਇਆ ਕਰੀਬ ਵਿਆਹ ਹੋਏ ਨੂੰ, ਉਹ ਇੱਥੇ ਘਰ ਸੀਗੇ। ਉਹਦੇ ਘਰ ਦੇ ਵਿੱਚ ਦੋ ਬੰਦੇ ਐਂਟਰ ਹੋਏ ਨੇ, ਇੱਕ ਬੰਦਾ ਪ੍ਰਜ਼ਿਊਮੇਬਲੀ ਬਾਹਰ ਰਹਿ ਗਿਆ। ਦੋ ਬੰਦਿਆਂ ਨੇ ਐਂਟਰ ਕਰਕੇ ਉਹਨੂੰ ਪਿਸਤੌਲ ਦਿਖਾ ਕੇ ਅੰਦਰ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਆ ਤੇ ਉਹ 'ਤੇ ਉਹਨੇ ਫਾਇਰ ਕੀਤਾ, ਜਿਹਦੇ ਫਾਇਰ ਦੇ ਨਾਲ ਉਹ ਜ਼ਖਮੀ ਹੋ ਗਿਆ। ਉਹਦੇ ਕੰਨ ਦੇ ਤੇ ਜਬਾੜੇ ਦੇ ਕੋਲ ਜਿਹੜੀ ਗੋਲੀ ਟੱਚ ਕੀਤੀ ਆ, ਦੂਸਰੀ ਗੋਲੀ ਉਹਦੇ ਹੱਥ 'ਤੇ ਲੱਗੀ ਆ। ਇਸ ਤਰੀਕੇ ਨਾਲ ਉਹ ਦੋਨੇ ਬੰਦੇ ਇਸ ਫਾਇਰਿੰਗ ਕਰਕੇ ਉਹ ਚਲੇ ਗਏ ਨੇ। ਜਿਹੜੀ ਪੁਲਿਸ ਟੀਮ ਆ, ਬੜੀ ਮੁਸਤੈਦੀ ਨਾਲ ਟੈਕਨੀਕਲ ਇਨਪੁਟਸ ਤੇ, ਸੀਸੀਟੀਵੀਜ਼ ਤੇ ਤੇ ਹੋਰ ਸਾਧਨਾਂ ਦੇ ਰਾਹੀਂ ਹਰ ਹੀਲੇ ਵਸੀਲੇ ਅਸੀਂ ਉਸ ਕ੍ਰਾਈਮ ਦੇ ਪਿੱਛੇ ਲੱਗੇ ਹਾਂ। ਮੈਨੂੰ ਉਮੀਦ ਆ ਸਾਡੇ ਆਫੀਸਰਸ, ਸਾਡੀਆਂ teams, they are very professional. ਜਿਵੇਂ ਬਾਕੀ ਜਿਹੜੇ ਕ੍ਰਾਈਮ ਆ ਜਿਹੜੇ ਉਹ ਟਰੇਸ ਹੋਏ ਨੇ, ਇਹ ਵੀ ਅਸੀਂ ਜਲਦੀ ਟਰੇਸ ਕਰ ਲਾਂਗੇ। ਇਹਦੇ ਵਿੱਚ ਜੋ ਪਰਿਵਾਰ ਵੱਲੋਂ ਦੱਸਿਆ ਗਿਆ, ਇਹਦੀ ਇੱਕ ਪਹਿਲਾਂ ਵਾਈਫ ਸੀ ਜਿਹਦਾ ਕਿ ਦਸੰਬਰ 22 ਦੇ ਵਿੱਚ ਉਹਨੇ ਇੱਥੇ ਸੁਸਾਈਡ ਕਮਿਟ ਕਰ ਲਿਆ ਸੀ। ਉਸ ਸੁਸਾਈਡ ਦੇ ਵਿੱਚ ਉਹਦੇ ਪੇਰੈਂਟਸ ਵੱਲੋਂ ਇਹਦੇ ਇਸ ਵਿਅਕਤੀ ਤੇ, ਇਹਦੇ ਭਰਾ ਤੇ ਇਹਦੀ ਭੈਣ ਤੇ, ਜਿਹੜੇ ਤਿੰਨੇ ਅਮਰੀਕਾ ਰਹਿੰਦੇ ਸੀ, ਉਸ ਵੇਲੇ ਵੀ ਅਮਰੀਕਾ ਸੀ, ਤੇ ਇਹਦੀ ਮਾਤਾ ਜਿਹੜੀ ਇੱਥੇ ਰਹਿੰਦੀ ਸੀ, ਇਹ ਚਾਰਾਂ ਵਿਅਕਤੀਆਂ ਤੇ 304 ਬੀ ਦਾ ਪਰਚਾ ਦਰਜ ਹੋਇਆ ਸੀ। ਉਸ ਪਰਚੇ 'ਚ ਪੁਲਿਸ ਨੇ ਇਨਵੈਸਟੀਗੇਸ਼ਨ ਦੌਰਾਨ ਇਹ ਤਿੰਨੇ ਭੈਣ ਭਰਾ ਕਿਉਂਕਿ USA ਸੀ, ਇਹਨਾਂ ਦਾ ਡਾਇਰੈਕਟਲੀ ਉਸ ਕ੍ਰਾਈਮ ਨਾਲ ਕੋਈ ਲਿੰਕ ਨਹੀਂ ਬਣਦਾ ਸੀ। ਇਹਨਾਂ ਨੇ ਉਸ ਵਜ੍ਹਾ ਕਰਕੇ ਪੁਲਿਸ ਨੇ ਉਹਨਾਂ ਨੂੰ ਇਨੋਸੈਂਟ ਦੇ ਕੇ ਉਹਦੀ ਮਾਤਾ ਦੇ ਖਿਲਾਫ ਪੁਲਿਸ ਦੇ ਵਿੱਚ ਅਦਾਲਤ ਦੇ ਵਿੱਚ ਕੇਸ ਦੇ ਦਿੱਤਾ ਸੀਗਾ। ਉਹ ਜੇਰੇ ਸਮਾਇਤ ਟਰਾਇਲ ਆ ਜਿਹੜਾ ਅੰਡਰ ਟਰਾਇਲ ਚੱਲ ਰਿਹਾ ਕੇਸ। ਤੇ ਇਸ ਤੋਂ ਕੁਝ ਸਮਾਂ ਪਹਿਲਾਂ ਇਹ ਵਿਅਕਤੀ ਜਦੋਂ ਕਿ ਅਮਰੀਕਾ ਵਿੱਚ ਸੀਗਾ, ਇਹਨੂੰ ਉਸ ਲੜਕੀ ਦੇ ਭਰਾਵਾਂ ਵੱਲੋਂ, ਉਸ ਲੜਕੀ ਦੇ ਕਿਸੇ ਹੋਰ ਰਿਸ਼ਤੇਦਾਰਾਂ ਵੱਲੋਂ ਇਹ ਇੱਕ ਥ੍ਰੈਟ ਕਾਲ ਰਿਸੀਵ ਹੋਈ ਸੀ ਵੀ ਜਿੱਥੇ ਸਾਡੀ ਲੜਕੀ ਗਈ ਆ ਤੈਨੂੰ ਵੀ ਅਸੀਂ ਉੱਥੇ ਭੇਜਣਾ। ਉਹ ਥ੍ਰੈਟ ਕਾਲ ਦੇ ਆਧਾਰ 'ਤੇ ਇਹਨਾਂ ਵਿਅਕਤੀਆਂ ਨੇ ਆਪਣੇ ਵੱਲੋਂ ਪੂਰਾ ਸ਼ੱਕ ਜ਼ਾਹਰ ਕੀਤਾ ਵੀ ਉਸੇ ਪਰਿਵਾਰ ਨੇ ਇਸ ਮੁੰਡੇ 'ਤੇ ਗੋਲੀ ਚਲਵਾਈ ਆ, ਇਹਨੂੰ ਮਾਰ ਦੇਣ ਦੀ ਨੀਅਤ ਨਾਲ ਇਹ 'ਤੇ ਫਾਇਰ ਕਰਵਾਏ ਨੇ। ਉਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰ ਲਿਆ। ਸਾਡੀਆਂ ਜਿਹੜੀਆਂ ਟੀਮਾਂ ਨੇ ਇਨਵੈਸਟੀਗੇਟ ਕਰ ਰਹੀਆਂ ਨੇ। ਇਨਵੈਸਟੀਗੇਸ਼ਨ ਦੌਰਾਨ ਜੋ ਵੀ ਪੁਖਤਾ ਜਿਹੜੇ ਇਹਦੇ ਰਿਜ਼ਲਟ ਸਾਹਮਣੇ ਆਉਣਗੇ, ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਵੇਗਾ। ਪਰ ਇੱਥੇ ਇਹ ਦੱਸਣਾ ਬੜਾ ਜ਼ਰੂਰੀ ਆ, ਜਿਹੜਾ ਕਿ ਅਕਸਰ ਇੱਕ ਹਾਈਪ ਕ੍ਰੀਏਟ ਕੀਤੀ ਜਾ ਰਹੀ ਆ ਵੀ ਕੋਈ NRI ਤੇ, ਨੋ ਡਾਊਟ NRI ਸੀ। ਜਿਹੜਾ ਦੂਸਰਾ ਪਰਿਵਾਰ ਆ ਜਿਹਦੇ ਉੱਤੇ ਇਹ ਐਲੀਗੇਸ਼ਨ ਲੱਗੇ ਨੇ, ਉਹ ਵੀ NRI ਪਰਿਵਾਰ ਆ। ਇਹ ਵੀ NRI ਸੀ। ਇਹ ਮਹੀਨਾ ਪਹਿਲਾਂ ਵਾਪਸ ਆਇਆ ਸੀ ਅਮਰੀਕਾ ਤੋਂ। ਇਹਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਇਹਨੂੰ ਬਤੌਰ NRI ਹੋਣ ਕਰਕੇ ਕਿਸੇ ਕਿਸਮ ਦਾ ਕਿਸੇ ਨੇ ਕੋਈ ਟਾਰਗੇਟ ਨਹੀਂ ਕੀਤਾ। ਹੁਣ ਤੱਕ ਦੀ ਸਾਡੀ ਤਫਤੀਸ਼ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਆ। ਇਹ ਇਹਨਾਂ ਦਾ ਪਰਿਵਾਰਕ ਇੱਕ ਨਿੱਜੀ ਰੰਜਿਸ਼ ਦਾ ਮਾਮਲਾ ਸਾਹਮਣੇ ਆ ਰਿਹਾ। ਫਿਰ ਵੀ ਅਸੀਂ ਓਪਨ ਮਾਈਂਡ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਿਸ ਤਰ੍ਹਾਂ ਦੀ ਕੋਈ ਜੋ ਵੀ ਸਾਡੇ ਸਾਹਮਣੇ ਲੀਡ ਆਏਗੀ, ਉਹ ਅਸੀਂ ਵਰਕਆਊਟ ਕਰਾਂਗੇ ਤੇ ਇਸ ਕੇਸ ਨੂੰ ਡੈਫੀਨੇਟਲੀ ਜਲਦੀ ਤੋਂ ਜਲਦੀ ਟਰੇਸ ਕਰਨ 'ਚ ਕਾਮਯਾਬ ਹੋਵਾਂਗੇ।
ਨਾਮਜ਼ਦ ਕੀਤਾ ਸਰ ਕਿਸੇ ਨੂੰ? ਇੱਕ ਮਿੰਟ, ਨਾਮਜ਼ਦ ਕੀਤਾ ਸਰ? ਇਸ ਤੁਸੀਂ ਕਿਹਾ ਵੀ ਦੂਸਰੇ ਪਰਿਵਾਰ ਨਾਲ, ਨਾਮਜ਼ਦ ਕੀਤਾ ਉਹਨਾਂ ਦੇ ਪਰਿਵਾਰ ਨੂੰ?
ਉਹਨਾਂ ਦੇ ਇਸ ਜਿਹਦੇ ਗੋਲੀ ਲੱਗੀ ਆ, ਇਹਦੀ ਮਾਤਾ ਵੱਲੋਂ ਉਸ ਲੜਕੀ ਜਿਹਦੀ ਪਹਿਲਾਂ ਪੁਰਾਣੀ ਵਾਈਫ ਸੀ, ਜਿਹਦੇ ਨਾਲ ਇਹਦਾ 2015 ਵਿੱਚ ਮੈਰਿਜ ਹੋਈ ਸੀ, ਉਸ ਲੜਕੀ ਦੇ ਮਾਤਾ ਪਿਤਾ ਤੇ ਉਹਦੇ ਤਿੰਨ ਹੋਰ ਜਿਹੜੇ ਹੈਗੇ ਆ, ਇੱਕ ਸਾਂਢੂ ਆ, ਦੋ ਵਿਅਕਤੀ ਹੋਰ ਨੇ, ਉਹ ਪੰਜਾਂ ਵਿਅਕਤੀਆਂ ਤੇ ਬਾਈ ਨੇਮ FIR ਦਰਜ ਕੀਤੀ ਆ। They are very sure ਵੀ ਸਾਡਾ ਕ੍ਰਾਈਮ ਆ ਜਿਹੜਾ ਉਹਨਾਂ ਨੇ ਕੀਤਾ। ਉਹ ਤੋਂ ਬਿਨਾਂ ਨਾ ਉਹਨਾਂ ਦਾ ਕੋਈ ਕਹਿੰਦੇ ਸਾਡੇ ਨਾਲ ਕਿਸੇ ਕੋਈ ਮੋਟਿਵ ਸੀ, ਨਾ ਕੋਈ NRI ਦਾ ਵਿਸ਼ਾ ਵਸਤੂ ਸੀ ਤੇ ਨਾ ਹੀ ਕੋਈ ਹੋਰ ਕਿਦਾਂ ਝਗੜਾ ਸੀਗਾ। ਉਹ 100% ਵਾਂਗੂ they are sure ਵੀ ਉਹਨਾਂ ਨੇ ਇਹ ਕ੍ਰਾਈਮ ਕੀਤਾ। ਅਸੀਂ ਦਰਜ ਕਰ ਲਿਆ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਜੋ ਵੀ ਤੱਥ ਸਾਹਮਣੇ ਆਉਣਗੇ ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ।
ਸਰ, ਗੱਡੀ ਦੀ ਰਜਿਸਟਰੀ ਦੀ ਵੀ ਗੱਲ ਆ ਰਹੀ ਹੈ ਕਿ ਮਰਸੀਡੀਜ਼ ਦੀ ਇੱਕ ਗੱਡੀ ਨੂੰ ਲੈ ਕੇ ਲੜਾਈ ਹੋਈ ਸੀ, ਕਿਉਂਕਿ ਉਹਨੇ ਆ ਕੇ ਪੁੱਛਿਆ ਕਿ ਮਰਸੀਡੀਜ਼ ਕਿੱਥੋਂ ਆਈ।
ਚਿਹਰੇ ਸਾਹਮਣੇ ਆਏ ਸਰ ਉਹਨਾਂ ਦੇ? ਚਿਹਰੇ ਸਰ ਸਾਹਮਣੇ
ਲੜਾਈ ਕੋਈ ਨਹੀਂ ਹੋਈ। ਉਹਨਾਂ ਵਿਅਕਤੀਆਂ ਨੇ ਜਸਟ ਜੋ ਸਾਨੂੰ ਜਾਪਦਾ ਇੱਕ ਅੰਦਰ ਵੜਨ ਦਾ ਬਹਾਨਾ, ਕੋਈ ਨਾ ਕੋਈ ਗੱਲ ਕਰਨ ਦਾ ਵੀ ਇਹਦੀ ਆਰਸੀ ਕਿੱਥੇ ਆ, ਉਸ ਤਰੀਕੇ ਨਾਲ ਇੱਕ ਐਂਟਰ ਹੋਣ ਦੇ ਸਮੇਂ ਇੱਕ ਇੰਨੀ ਗੱਲ ਹੋਈ ਆ। ਨਾ ਉਹ ਗੱਡੀ ਲੈ ਕੇ ਗਏ ਨੇ, ਨਾ ਉਹਨਾਂ ਨੇ ਚਾਬੀ ਮੰਗੀ ਆ। ਇੱਕ ਆਰਸੀ ਦੇ ਨਾਂ ਨਾਲ ਜੋ ਸਾਨੂੰ ਜਾਪਦਾ ਵੀ ਜਸਟ ਬਾਹਰ ਓਪਨ ਚੋਂ ਅੰਦਰ ਜਾ ਕੇ ਜਿਹੜਾ ਆਪਣਾ ਜੋ ਵੀ ਉਹਨਾਂ ਦਾ ਮਨਸ਼ਾ ਸੀ ਉਹ ਪੂਰਾ ਕਰਨ ਦੀ ਕੋਈ ਉਮੀਦ ਨਾਲ ਇਹਨੂੰ ਜਾਣ ਕੇ ਇੱਕ ਅੰਦਰ ਲੈ ਕੇ ਗਏ ਨੇ, ਤਾਂ ਕਿ ਬਾਹਰ ਆ ਕੋਈ ਆਵਾਜ਼ ਆਵੇਗੀ, ਕੋਈ ਹੋਰ ਲੋਕੀ ਦੇਖਣਗੇ, ਕੋਈ ਇਸ ਤਰੀਕੇ ਦਾ ਕੋਈ ਹੋਰ ਉਹਨਾਂ ਨੂੰ ਖਤਰਾ ਨਾ ਹੋਵੇ।
ਸਰ, ਜਦੋਂ ਇਨਸੀਡੈਂਟ ਹੁੰਦਾ, ਫੈਮਿਲੀ ਮੈਂਬਰ ਵੀ ਘਰ ਦੇ ਵਿੱਚ ਸੀ, ਉਹਨਾਂ ਵੱਲੋਂ ਕਿਸੇ ਨੂੰ ਆਇਡੈਂਟੀਫਾਈ ਕੀਤਾ ਗਿਆ ਜੀ, ਉਹਨਾਂ ਦੇ ਵਿੱਚੋਂ ਜਿਹੜੇ ਆਏ ਸੀ ਲੋਕ?
ਸਰ, ਇੱਕ ਤੁਸੀਂ ਕਿਹਾ ਇੱਕ
ਇਹ ਵਿਅਕਤੀਆਂ ਚੋਂ ਕਿਸੇ ਨੂੰ ਕਿਸੇ ਨੇ ਆਇਡੈਂਟੀਫਾਈ ਨਹੀਂ ਕੀਤਾ, ਇਹ ਅਗਿਆਤ ਵਿਅਕਤੀ ਸੀਗੇ। ਉਹਨਾਂ ਵੱਲੋਂ ਇਹ ਆ ਵੀ ਇਹ ਜਿਹੜੇ ਵਿਅਕਤੀ ਨੇ ਇਹ ਸਾਡੇ ਉਸ ਪਰਿਵਾਰ ਦੇ ਵੱਲੋਂ ਹੀ ਹਾਇਰ ਕਰਕੇ, ਅਰੇਂਜ ਕਰਕੇ ਉਹ ਵਿਅਕਤੀ ਭੇਜੇ ਨੇ ਤੇ ਉਹਨਾਂ ਨੇ ਜੋ ਸਾਨੂੰ ਥ੍ਰੈਟ ਕੀਤੀ ਸੀ ਉਸ ਥ੍ਰੈਟ ਨੂੰ ਪੂਰੀ ਕਰਨ ਦੇ ਲਈ ਉਹਨਾਂ ਨੇ ਇਹ ਕਾਰਵਾਈ ਨੂੰ ਅੰਜਾਮ ਦਿੱਤਾ।
ਜਿਨ੍ਹਾਂ ਨੂੰ ਸਰ ਨਾਮਜ਼ਦ ਕੀਤਾ, ਉਹ ਬਾਹਰ ਨੇ ਕਿ ਇੰਡੀਆ ਦੇ ਵਿੱਚ ਨੇ? ਤੁਸੀਂ ਕਿਹਾ NRI।
ਉਹ for investigation reason please don't ask.
ਇੱਕ ਸਰ, ਤੁਸੀਂ ਕਿਹਾ ਕਿ NRI ਆ ਤੇ ਉਹ ਇਸ ਮਾਮਲੇ ਨੂੰ ਹਾਈਪ ਮਿਲ ਗਈ, ਬਟ ਪਿਛਲੇ 1-2 ਦਿਨ ਜਾਂ ਜਿੱਦਾਂ ਰਾਤ ਵੀ ਮਰਡਰ ਹੋਇਆ, ਤੁਸੀਂ ਟਰੇਸ ਕਰ ਲਿਆ, ਤਾਂ ਲੱਗਦਾ ਨਹੀਂ ਕਿ ਇੱਕਦਮ ਇਸ ਤਰ੍ਹਾਂ ਦੀਆਂ ਵਾਰਦਾਤਾਂ ਵਧਣੀਆਂ? ਜਿਹੜੇ ਇੱਥੇ ਰਹਿ ਰਹੇ NRI, ਚਲੋ ਇੱਕ ਸਾਈਡ ਤੇ, ਜਿਹੜੇ ਇੱਥੇ ਰਹਿ ਗਏ ਉਹਨਾਂ ਲਈ ਵੀ ਤੇ ਖਤਰਾ ਹੈ ਨਾ ਕਿਤੇ ਨਾ ਕਿਤੇ। ਪੁਲਿਸ ਲਈ ਕਿੰਨਾ ਚੈਲੰਜ ਸਮਝਦੇ ਹੋ ਤੁਸੀਂ?
ਅਜਿਹਾ ਕੁਛ ਨਹੀਂ ਹੈਗਾ। ਜੇ ਕ੍ਰਾਈਮ ਡਾਟਾ ਦੇਖੋਗੇ, ਕ੍ਰਾਈਮ ਕੰਪੈਰੇਟਿਵਲੀ ਬਹੁਤ ਘੱਟ ਆ। ਜਦੋਂ ਤੋਂ ਅਸੀਂ ਦੇਖਿਆ 2.5 ਮਹੀਨੇ ਹੋ ਗਏ ਆ। ਇਹ ਪਹਿਲਾ ਸਾਡਾ ਪਹਿਲਾ ਮਰਡਰ ਹੋਇਆ ਸੀ ਜਿਹੜਾ 24 ਘੰਟੇ 'ਚ ਟਰੇਸ ਹੋ ਗਿਆ। ਇਹ ਦੂਸਰਾ ਅਟੈਂਪਟ ਹੋਇਆ। ਇਹ ਸੁਸਾਇਟੀ ਆ, ਸੁਸਾਇਟੀ 'ਚ ਕ੍ਰਿਮੀਨਲ ਕ੍ਰਾਈਮ ਆ, ਕੁਛ ਨਾ ਕੁਛ ਤਾਂ ਮਾੜਾ ਮੋਟਾ ਕਦੇ ਕਦਾਈਂ ਜਿਹੜਾ ਕੋਈ ਹੋਣ ਦੀ ਸੰਭਾਵਨਾ ਹੋ ਜਾਂਦੀ ਆ, ਨਿੱਜੀ ਰੰਜਿਸ਼ਾਂ ਹੁੰਦੀਆਂ ਨੇ, ਕੋਈ ਹੋਰ ਕਾਰਨ ਹੁੰਦੇ ਨੇ, ਪਰ ਇਹਨੂੰ ਕਹੀਏ ਵੀ ਕ੍ਰਾਈਮ ਵੱਧ ਗਿਆ, it is not correct.
Sir.